ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਸੋ ਅੱਜ ਇੱਕ ਨਵੀਂ ਸਰਵਿਸ ਲੈ ਕੇ ਆਏ ਆ। ਸੋ ਵੀਡੀਓ ਬਣਾਉਂਦੇ ਸਮੇਂ ਜੇ ਕੋਈ ਮੇਰੇ ਤੋਂ ਗਲਤੀ ਹੋਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਆਪਣਾ ਮੈਨੂੰ ਮਾਫ ਕਰਿਓ। ਸੋ ਇਹ ਵੀਡੀਓ ਇਸ ਕਰਕੇ ਬਣਾਈ ਆ ਕਿ ਪਹਿਲੀ ਗੱਲ ਤਾਂ ਇਹ ਸੀ ਕਿ ਕਈ ਕੁਐਰੀਆਂ ਆ ਰਹੀਆਂ ਸੀ ਕਿ ਤੁਸੀਂ ਇੱਕ ਡੈਥ ਸਰਟੀਫਿਕੇਟ ਦੇ ਉੱਤੇ ਵੀਡੀਓ ਬਣਾਓ। ਕਈ ਲੋਕਾਂ ਦੇ ਕੋਲ ਡੈਥ ਸਰਟੀਫਿਕੇਟ ਬਜ਼ੁਰਗਾਂ ਦੇ ਨਹੀਂ ਆ। ਸੋ ਕਈ ਵਾਰ ਇਦਾਂ ਦੀ ਸਿਚੁਏਸ਼ਨ ਹੁੰਦੀ ਆ ਕਿ ਡੈਥ ਸਰਟੀਫਿਕੇਟ ਕਿਸੇ ਇੱਕ ਫੈਮਿਲੀ ਪਰਸਨ ਕੋਲ ਹੁੰਦਾ, ਸੋ ਦੂਜੇ ਨੂੰ ਉਹ ਦਿੰਦਾ ਨਹੀਂ। ਚਲੋ ਇਹ ਫੈਮਿਲੀ ਮੈਟਰ ਆ। ਸੋ ਇਸ ਕਰਕੇ ਜੇ ਕੋਈ ਵੀਡੀਓ ਬਣਾਉਂਦੇ ਸਮੇਂ ਗਲਤੀ ਹੋਈ ਤਾਂ ਮਾਫ ਕਰਿਓ। ਆਓ ਹੁਣ ਆਪਾਂ ਡੈਥ ਸਰਟੀਫਿਕੇਟ ਦੀ ਸਰਵਿਸ ਅਪਲਾਈ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਗਵਰਨਮੈਂਟ ਦੀ ਵੈਬਸਾਈਟ ਖੋਲਾਂਗੇ। ਸੋ ਵੈਬਸਾਈਟ ਖੁੱਲ੍ਹਣ ਦੇ ਬਾਅਦ ਇੱਦਾਂ ਦਾ ਡੈਸ਼ਬੋਰਡ ਓਪਨ ਹੋਵੇਗਾ। ਇਹਦੇ ਵਿੱਚ ਹੋਰ ਵੀ ਬਹੁਤ ਸਰਵਿਸਾਂ ਆ, ਤੁਸੀਂ ਇਹਨੂੰ ਦੇਖ ਸਕਦੇ ਖੋਲ੍ਹ ਕੇ। ਸੋ ਆਪਾਂ ਸਰਵਿਸ ਤੇ ਓਕੇ ਕਰਕੇ ਡਾਊਨਲੋਡ ਐਪਲੀਕੇਸ਼ਨ ਫਾਰਮ ਤੇ ਜਾਵਾਂਗੇ। ਸੋ ਆਹ ਸਾਰੇ ਡਿਪਾਰਟਮੈਂਟ ਆ ਜਾਣਗੇ। ਜਿੰਨੀਆਂ ਵੀ ਸਰਵਿਸਾਂ ਆ, ਜਿੰਨੀ ਵੀ ਕੋਈ ਵੀ ਆਪਾਂ ਸਰਕਾਰੀ ਕੋਈ ਵੀ ਫਾਈਲ ਅਪਲਾਈ ਕਰਨੀ ਆ, ਉਹਨਾਂ ਸਾਰਿਆਂ ਦੇ ਫਾਰਮ ਇਹਦੇ ਵਿੱਚ ਅਵੇਲੇਬਲ ਆ। Health and family welfare department ਨੂੰ ਸਿਲੈਕਟ ਕਰਕੇ ਇਹਦੇ ਵਿੱਚ ਸਾਰੇ ਫਾਰਮ ਆ। ਇਹਦੇ ਵਿੱਚ ਆਪਾਂ ਇਸ਼ੂਐਂਸ ਆਫ death certificate the form ਦੇ ਉੱਤੇ ਓਕੇ ਕਰਾਂਗੇ। ਸੋ ਇੱਦਾਂ ਸਾਰਾ ਫਾਰਮ ਓਪਨ ਹੋ ਜਾਏਗਾ। ਸੋ ਇਹ ਐਪਲੀਕੇਸ਼ਨ ਫਾਰਮ ਆ। ਸੋ ਜਿਹੜਾ ਐਪਲੀਕੇਸ਼ਨ ਫਾਰਮ ਦਾ ਪਹਿਲਾ ਪੇਜ ਆ, ਫਸਟ ਪੇਜ ਦੇ ਉੱਤੇ ਆਪਾਂ ਸਾਰੀ ਡਿਟੇਲ ਐਪਲੀਕੈਂਟ ਦੀ ਭਰਨੀ ਆ, ਜੋ ਵੀ ਬੰਦਾ ਡੈਥ ਸਰਟੀਫਿਕੇਟ ਦੇ ਲਈ ਅਪਲਾਈ ਕਰ ਰਿਹਾ ਆ, ਉਹਦਾ ਨਾਮ ਆਏਗਾ, father name, mother name, date of birth, mobile number ਭਰਾਂਗੇ, ਐਡਰੈਸ ਭਰਾਂਗੇ, ਤਹਿਸੀਲ ਭਰਾਂਗੇ। ਸੋ ਇੱਥੇ ਫੋਟੋ ਲੱਗੇਗੀ ਜੋ ਬੰਦਾ ਫਾਈਲ ਅਪਲਾਈ ਕਰਦਾ ਪਿਆ। ਇਹ ਸਾਰੀ ਡਿਟੇਲ ਫਾਈਲ ਅਪਲਾਈ ਕਰਨ ਵਾਲੇ ਦੀ ਆ। ਇੱਥੇ ਸਾਰੀ ਡਿਟੇਲ ਪੰਜਾਬੀ 'ਚ ਭਰਨੀ ਆ। ਜਿਸ ਬੰਦੇ ਨੇ ਫਾਈਲ ਅਪਲਾਈ ਕਰਨੀ ਆ, ਉਹਦਾ ਨਾਮ ਪੰਜਾਬੀ 'ਚ, ਉੱਪਰ ਲਿਖਾਂਗੇ ਰਿਸ਼ਤਾ, ਕਿ ਜੋ ਬੰਦਾ ਫਾਈਲ ਅਪਲਾਈ ਕਰਦਾ ਪਿਆ ਉਹ ਮ੍ਰਿਤਕ ਦਾ ਕੀ ਲੱਗਦਾ। ਇੱਥੇ ਐਡਰੈਸ ਭਰਾਂਗੇ, ਨਾਲ ਕੋਲਮ ਆ, ਜੇ ਫੋਟੋ ਹੈ ਤਾਂ ਲਾਣੀ ਹੈ, ਨਹੀਂ ਤਾਂ ਨਹੀਂ। ਪੇਜ ਨੰਬਰ ਦੋ ਤੇ ਜਾਵਾਂਗੇ। ਦੋ ਨੰਬਰ ਪੇਜ ਤੇ ਜਾ ਕੇ ਸਾਰੀ ਡਿਟੇਲ ਮ੍ਰਿਤਕ ਵਿਅਕਤੀ ਦੀ ਭਰ ਹੋਵੇਗੀ।
ਸੋ ਇੱਕ ਸਾਈਡ ਸਾਰਾ ਆਪਾਂ ਇੰਗਲਿਸ਼ 'ਚ ਭਰਾਂਗੇ, ਦੂਜੀ ਸਾਈਡ ਆਪਾਂ ਪੰਜਾਬੀ ਵਿੱਚ ਭਰਾਂਗੇ। ਸੋ ਇੱਥੇ ਨਾਮ ਭਰਾਂਗੇ, ਮ੍ਰਿਤਕ ਦਾ ਨਾਮ, ਇੱਕ ਸਾਈਡ ਇੰਗਲਿਸ਼ 'ਚ, ਦੂਜੀ ਸਾਈਡ ਪੰਜਾਬੀ 'ਚ। ਮ੍ਰਿਤਕ ਦੇ ਪਿਤਾ ਦਾ ਨਾਮ, ਮਾਤਾ ਦਾ ਨਾਮ, ਦਾਦੇ ਦਾ ਨਾਮ। ਸੋ ਇਹ ਸਾਰੀ ਡਿਟੇਲ ਆਪਾਂ ਇੱਥੇ ਵੱਡੇ ਅੱਖਰਾਂ 'ਚ ਭਰ ਸਕਦੇ ਹਾਂ, ਦੂਜੀ ਸਾਈਡ ਪੰਜਾਬੀ 'ਚ। ਜੈਂਡਰ ਸਿਲੈਕਟ ਕਰਾਂਗੇ, ਜੇ ਉਹ ਮੈਰਿਡ ਆ ਤਾਂ ਮੈਰਿਡ ਸਿਲੈਕਟ ਕਰਾਂਗੇ। ਮੈਰਿਡ ਸਿਲੈਕਟ ਕਰਕੇ ਉਹਦੇ ਸਪਾਊਸ ਦੀ ਡਿਟੇਲ, ਤਾਂ ਡੈਥ ਦੀ ਜੋ ਤਰੀਕ ਆ ਉਹਨੂੰ ਫਿਲ ਕਰਾਂਗੇ, ਉਹਦੇ ਬਾਅਦ ਐਡਰੈਸ ਭਰਾਂਗੇ। ਸੋ ਜਿਨ੍ਹਾਂ ਕੋਲ ਡੈਥ ਸਰਟੀਫਿਕੇਟ ਪਹਿਲਾਂ ਬਣਿਆ ਹੋਇਆ ਆ, ਉਹਨਾਂ ਨੇ ਆਨਲਾਈਨ ਕਿੱਦਾਂ ਕਰਨਾ ਆ, ਉਸ ਦੇ ਲਈ ਵੀ ਇਹੀ ਫਾਰਮ ਲੱਗੇਗਾ। ਸੋ ਇਸ ਕਾਲਮ ਦੇ ਵਿੱਚ ਆਪਾਂ ਰਜਿਸਟ੍ਰੇਸ਼ਨ ਨੰਬਰ ਤੇ ਰਜਿਸਟ੍ਰੇਸ਼ਨ ਤਰੀਕ ਭਰਾਂਗੇ। ਇਹ ਜਿਨ੍ਹਾਂ ਦੇ ਕੋਲ ਡੈਥ ਸਰਟੀਫਿਕੇਟ ਬਣੇ ਆ, ਉਹਨਾਂ ਦੇ ਉੱਪਰ ਆਲਰੇਡੀ ਮੈਂਸ਼ਨ ਹੁੰਦਾ, ਉੱਥੋਂ ਦੇਖ ਕੇ ਤੁਸੀਂ ਇਸ ਕਾਲਮ ਦੇ ਵਿੱਚ ਆਪਾਂ ਭਰ ਸਕਦੇ ਹਾਂ। ਸੋ ਇਸ ਦੇ ਵਿੱਚ ਆਪਾਂ ਡਿਟੇਲ ਭਰਾਂਗੇ ਕਿ ਕਿੱਥੇ ਡੈਥ ਹੋਈ ਆ। ਜੇ ਹੋਮ ਦੇ ਵਿੱਚ ਹੋਈ ਆ ਤਾਂ ਘਰ ਦਾ ਐਡਰੈਸ ਭਰਾਂਗੇ, ਜੇ ਪ੍ਰਾਈਵੇਟ ਹਸਪੀਟਲ ਹੋਈ ਆ ਤਾਂ ਪ੍ਰਾਈਵੇਟ ਹਸਪੀਟਲ ਦਾ ਨਾਂ ਪਲੱਸ ਉਹਦਾ ਐਡਰੈਸ, ਉਹ ਕਿੱਥੇ ਆ। ਜੇ ਕੋਈ ਸਰਕਾਰੀ ਹਸਪੀਟਲ 'ਚ ਹੋਈ ਆ ਤਾਂ ਸਰਕਾਰੀ ਹਸਪੀਟਲ ਦਾ ਨਾਂ, ਉਹਦਾ ਐਡਰੈਸ। ਤਾਂ ਡਿਸਟ੍ਰਿਕਟ ਦੇ ਵਿੱਚ ਅੱਗੇ ਉਹ ਡਿਸਟ੍ਰਿਕਟ ਸਿਲੈਕਟ ਕਰਨਾ ਜਿਸ ਜ਼ਿਲ੍ਹੇ ਵਿੱਚ ਹੋਈ ਆ, ਅਰਬਨ ਜਾਂ ਰੂਰਲ ਸਿਲੈਕਟ ਕਰਾਂਗੇ। ਸੋ ਆ ਪੇਜ ਨੰਬਰ ਤਿੰਨ ਆ ਜਾਏਗਾ। ਇਹਦੇ ਵਿੱਚ ਜਿੱਥੇ ਇੱਕ ਦੋ ਤਿੰਨ ਲਿਖਿਆ ਹੋਇਆ, ਇਹਦਾ ਮਤਲਬ ਹੈ ਕਿ ਕਿੰਨੇ ਸਾਲ ਦਾ ਰਿਕਾਰਡ ਤੁਸੀਂ ਅਪਲਾਈ ਕਰਨਾ। ਜਿਨ੍ਹਾਂ ਦੇ ਕੋਲ ਡੈਥ ਸਰਟੀਫਿਕੇਟ ਹੈ ਉਹ ਇੱਕ ਸਾਲ ਦਾ ਕਰਨਗੇ, ਜਿਨ੍ਹਾਂ ਦੇ ਕੋਲ ਡੈਥ ਸਰਟੀਫਿਕੇਟ ਨਹੀਂ ਆ ਉਹ ਤਿੰਨ ਸਾਲ ਦਾ ਕਰਨਗੇ। ਫੋਰ ਐਗਜ਼ਾਮਪਲ ਦੋ ਹਜ਼ਾਰ ਪੰਦਰਾਂ 'ਚ ਡੈਥ ਹੋਈ ਆ, ਉਹ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਜਿਸ ਸਾਲ 'ਚ ਡੈਥ ਹੋਈ ਆ ਉਹ ਤੋਂ ਇੱਕ ਸਾਲ ਪਹਿਲਾਂ ਤੇ ਇੱਕ ਸਾਲ ਬਾਅਦ ਤਿੰਨ ਸਾਲਾਂ ਦਾ ਨੋਟ ਫਾਊਂਡ ਅਪਲਾਈ ਕਰਨਗੇ। ਸੋ ਨੋਟ ਫਾਊਂਡ ਅਪਲਾਈ ਕਰਨ ਦੇ ਬਾਅਦ ਉਹਨਾਂ ਦੀ ਲੇਟ ਐਂਟਰੀ ਦੀ ਫਾਈਲ ਅਪਲਾਈ ਹੋਵੇਗੀ। ਜ਼ਿਆਦਾਤਰ ਲੋਕਾਂ ਕੋਲ ਡੈਥ ਸਰਟੀਫਿਕੇਟ ਜਿਨ੍ਹਾਂ ਦੇ ਕੋਲ ਪੁਰਾਣੇ ਨਹੀਂ ਬਣੇ, ਸੋ ਉਹਨਾਂ ਨੂੰ ਲੇਟ ਐਂਟਰੀ ਅਪਲਾਈ ਕਰਨ ਦੇ ਲਈ ਇਹ ਸਰਵਿਸ ਪਹਿਲਾਂ ਅਪਲਾਈ ਕਰਨੀ ਪਵੇਗੀ। ਜਿਨ੍ਹਾਂ ਦਾ ਰਿਕਾਰਡ ਦਰਜ ਹੋਵੇਗਾ ਉਹਨਾਂ ਦਾ ਡੈਥ ਸਰਟੀਫਿਕੇਟ ਬਣ ਕੇ ਆਏਗਾ, ਜਿਨ੍ਹਾਂ ਦਾ ਰਿਕਾਰਡ ਨਹੀਂ ਦਰਜ ਹੋਵੇਗਾ ਉਹਨਾਂ ਦਾ ਨਹੀਂ ਬਣ ਕੇ ਆਏਗਾ। ਸੋ ਇਹ ਐਪਲੀਕੇਸ਼ਨ ਫਾਰਮ ਆ, ਇਹਦੇ ਬਾਰੇ ਤੁਹਾਨੂੰ ਦੱਸਤਾ। ਆਓ ਹੁਣ ਆਪਾਂ ਡੈਥ ਸਰਟੀਫਿਕੇਟ ਅਪਲਾਈ ਕਰਦੇ ਹਾਂ। ਸੋ ਇਹ ਵੈਬਸਾਈਟ ਖੋਲਾਂਗੇ, ਕਨੈਕਟ ਪੋਰਟਲ, ਕਨੈਕਟ ਪੰਜਾਬ ਦਾ ਪੋਰਟਲ ਆ ਜੋ, ਇਹਨੂੰ ਆਪਾਂ ਓਪਨ ਕਰਾਂਗੇ। ਜਿੱਦਾਂ ਕਿ ਆਪ ਜੀ ਨੂੰ ਇਸ ਦੇ ਬਾਰੇ ਹੋਰਾਂ ਵੀਡੀਓ 'ਚ ਵੀ ਦੱਸਿਆ ਗਿਆ। ਡੈਸ਼ਬੋਰਡ ਓਪਨ ਹੋ ਜਾਏਗਾ। ਸਭ ਤੋਂ ਪਹਿਲਾਂ ਆਪਾਂ ਲੌਗਇਨ ਕਰਾਂਗੇ।
ਮੋਬਾਈਲ ਨੰਬਰ ਭਰ ਕੇ ਆਪਾਂ ਲੌਗਇਨ ਕਰ ਸਕਦੇ ਹਾਂ। ਸੋ ਜਿਹੜੇ ਆਪਾਂ ਸਰਟੀਫਿਕੇਟ ਅਪਲਾਈ ਕੀਤੇ ਆ, ਸਰਵਿਸ ਟਰੈਕ ਦਾ ਆਪਸ਼ਨ ਆ, ਉਹਦੇ 'ਚ ਆਪਾਂ ਟਰੈਕ ਵੀ ਕਰ ਸਕਦੇ ਹਾਂ। ਜੋ O T P mobile ਤੇ ਜਾਏਗਾ, ਉਹਨੂੰ ਆਪਾਂ ਇੱਥੇ ਫਿਲ ਕਰਕੇ ਵੈਰੀਫਾਈ ਕਰਾਂਗੇ। ਸੋ ਇਸ ਅਕਾਊਂਟ ਦੇ ਉੱਤੇ, ਇਸ ਪੋਰਟਲ ਤੇ ਅਕਾਊਂਟ ਕਿੱਦਾਂ ਕ੍ਰੀਏਟ ਕਰਨਾ ਆ, ਉਸ ਦੇ ਬਾਰੇ ਮੈਂ ਪਹਿਲਾਂ ਇੱਕ ਵੀਡੀਓ ਆ ਅਪਲਾਈ ਬਰਥ ਸਰਟੀਫਿਕੇਟ, ਉਹ ਵੀਡੀਓ ਦੇਖ ਕੇ ਤੁਸੀਂ ਇਹਦੇ ਉੱਪਰ ਅਕਾਊਂਟ ਆਪਣਾ ਕ੍ਰੀਏਟ ਕਰ ਸਕਦੇ ਆ। ਅਕਾਊਂਟ ਇੱਕ ਵਾਰ ਕ੍ਰੀਏਟ ਹੋ ਜਾਏਗਾ, ਦੁਬਾਰਾ ਦੁਬਾਰਾ ਕਰਨ ਦੀ ਲੋੜ ਨਹੀਂ। ਫਿਰ ਮੋਬਾਈਲ ਨੰਬਰ ਭਰ ਕੇ ਆਪਾਂ ਸਿੱਧੇ ਲੌਗਇਨ ਕਰ ਸਕਦੇ ਹਾਂ। ਅਪਲਾਈ ਸਰਵਿਸ ਤੇ ਓਕੇ ਕਰਨ ਦੇ ਬਾਅਦ ਟੋਪ ਸਰਵਿਸ ਕਲਿੱਕ ਕਰਾਂਗੇ, ਡਿਪਾਰਟਮੈਂਟ ਸਿਲੈਕਟ ਕਰਾਂਗੇ। ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਅੰਡਰ ਇਹ ਸਰਵਿਸ ਹੁੰਦੀ ਹੈ। Death certificate death certificate birth certificate ਜਾਂ ਐਡੀਸ਼ਨ ਨੇਮ, ਜਿਹਨੂੰ ਆਪਾਂ ਜਨਮ ਸਰਟੀਫਿਕੇਟ ਤੇ ਨਾਮ ਦਰਜ ਕਰਾਉਣ ਦੇ ਬਾਰੇ ਕਿਹਾ ਜਾਂਦਾ ਆ, ਸੋ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਅੰਡਰ ਆਵੇਗੀ। ਸੋ ਆਪਾਂ ਸਿੱਧਾ ਜਾ ਕੇ ਇਸ਼ੂਐਂਸ ਆਫ ਡੈਥ ਸਰਟੀਫਿਕੇਟ ਦੇ ਉੱਪਰ ਜਾਵਾਂਗੇ ਤੇ ਅਪਲਾਈ ਸਰਵਿਸ ਤੇ ਕਲਿੱਕ ਕਰਾਂਗੇ। ਇੱਦਾਂ ਦਾ ਡੈਸ਼ਬੋਰਡ ਓਪਨ ਹੋ ਜਾਏਗਾ। ਸੋ ਇਹ ਪ੍ਰੋਫਾਈਲ ਪਹਿਲੇ ਹੀ ਬਣੀ ਹੋਈ ਆ। ਜੇ ਕਿਸੇ ਦੀ ਪ੍ਰੋਫਾਈਲ ਨਹੀਂ ਬਣੀ, ਬਰਥ ਸਰਟੀਫਿਕੇਟ ਦੇ ਰਿਲੇਟਡ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਜਾ ਕੇ ਕਿੱਦਾਂ ਅਕਾਊਂਟ ਕ੍ਰੀਏਟ ਕਰਨਾ ਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਆ। ਡਾਕੂਮੈਂਟ ਸੀਰੀਅਲ ਨੰਬਰ ਤੇ ਜ਼ੀਰੋ ਜ਼ੀਰੋ ਇੱਕ ਭਰ ਕੇ ਸਰਚ ਕਰਾਂਗੇ। ਓਕੇ ਕਰਕੇ ਡਾਟਾ ਨੋਟ ਫਾਊਂਡ ਦੇ ਵਿੱਚ ਕਲਿੱਕ ਕਰਾਂਗੇ। ਸੋ ਇਹ ਕੋਲਮ ਬਹੁਤ ਦੇਖ ਕੇ ਫਿਲ ਕਰਨ ਵਾਲਾ ਆ। ਜਿਨ੍ਹਾਂ ਦੇ ਕੋਲ ਸਰਟੀਫਿਕੇਟ ਹੈ, ਜਿਨ੍ਹਾਂ ਨੇ ਆਨਲਾਈਨ ਕਰਨਾ ਆ, ਉਹ ਮੈਨੂਅਲੀ ਸਰਟੀਫਿਕੇਟ ਤੇ ਓਕੇ ਕਰਨਗੇ। ਰਜਿਸਟ੍ਰੇਸ਼ਨ ਨੰਬਰ ਤੇ ਰਜਿਸਟ੍ਰੇਸ਼ਨ ਡੇਟ, ਜੋ ਕਿ ਡੈਥ ਸਰਟੀਫਿਕੇਟ ਦੇ ਉੱਪਰ ਲਿਖੀ ਹੁੰਦੀ ਆ, ਉਹਨੂੰ ਦੇਖ ਕੇ ਇੱਥੇ ਭਰਨਗੇ। ਇਹ ਪ੍ਰੋਸੈਸ ਉਹਨਾਂ ਦੇ ਲਈ ਹੈ ਜਿਨ੍ਹਾਂ ਕੋਲ ਸਰਟੀਫਿਕੇਟ ਹੈ, ਜਿਨ੍ਹਾਂ ਨੇ ਆਨਲਾਈਨ ਕਰਵਾਉਣਾ ਆ। ਇੱਥੇ ਸਾਲ ਭਰਾਂਗੇ ਜਿਸ ਸਾਲ ਦੇ ਵਿੱਚ ਡੈਥ ਹੋਈ ਆ। ਸੋ ਅੱਗੇ ਜਾ ਕੇ ਆਪਾਂ ਫਿਲ ਕਰਦੇ ਹਾਂ ਜਿਨ੍ਹਾਂ ਦੇ ਕੋਲ ਡੈਥ ਸਰਟੀਫਿਕੇਟ ਨਹੀਂ ਆ, ਉਹਦੇ ਬਾਰੇ ਦੱਸਾਂਗੇ। ਸੋ ਜਿਨ੍ਹਾਂ ਦੇ ਕੋਲ ਹੈ, ਉਹ ਇੱਥੇ ਰਜਿਸਟ੍ਰੇਸ਼ਨ ਤੇ ਰਜਿਸਟ੍ਰੇਸ਼ਨ ਡੇਟ ਤੇ ਰਜਿਸਟ੍ਰੇਸ਼ਨ ਨੰਬਰ ਬਿਲਕੁਲ ਧਿਆਨ ਨਾਲ ਫਿਲ ਕਰਨਾ ਆ। ਕੁਝ ਵੀ ਗਲਤ ਨਹੀਂ ਫਿਲ ਕਰਨਾ। ਜੇ ਗਲਤ ਫਿਲ ਹੋ ਜਾਂਦਾ ਤੇ ਮੁੜ ਕੇ ਐਡਿਟ ਨਹੀਂ ਹੁੰਦਾ।
ਸੋ ਸਾਰਾ ਦੇਖ ਕੇ ਇੱਕ ਵਾਰੀ ਕੇਅਰਫੁਲੀ ਚੈੱਕ ਕਰਕੇ ਫਿਲ ਕਰਨਾ ਆ ਸਰਟੀਫਿਕੇਟ ਦੇ ਉੱਪਰੋਂ। ਜੇ ਸਰਟੀਫਿਕੇਟ ਦੇ ਉੱਪਰ ਸੀਰੀਅਲ ਨੰਬਰ ਜਾਂ ਰਜਿਸਟ੍ਰੇਸ਼ਨ ਡੇਟ ਨਹੀਂ ਮੈਂਸ਼ਨ ਆ, ਗਲਤ ਆ ਜਾਂ ਆਪਾਂ ਨੂੰ ਦਿਖ ਨਹੀਂ ਰਹੀ ਜਾਂ ਬਲਰ ਹੋਈ ਹੋ, ਮਿਟੀ ਹੋ ਕਿਸੇ ਕਾਰਨ ਕਰਕੇ, ਉਹ ਵਿਅਕਤੀ ਜਾਂ ਜਿਨ੍ਹਾਂ ਦੇ ਕੋਲ ਸਰਟੀਫਿਕੇਟ ਨਹੀਂ ਆ ਜਾਂ ਜਿਨ੍ਹਾਂ ਨੇ ਲੇਟ ਐਂਟਰੀ ਅਪਲਾਈ ਕਰਨੀ ਆ, ਉਹ ਨੋ ਰਿਕਾਰਡ ਤੇ ਓਕੇ ਕਰਨਗੇ। ਸੋ ਜਿਨ੍ਹਾਂ ਦੇ ਕੋਲ ਸਰਟੀਫਿਕੇਟ ਹੈ, ਜਿਨ੍ਹਾਂ ਨੂੰ ਪਤਾ ਹੈ ਕਿਸ ਸਾਲ ਦੇ ਵਿੱਚ ਬਣਿਆ ਆ, ਉਹ ਇੱਥੇ ਉਹ ਸਾਲ ਮੈਂਸ਼ਨ ਕਰਨਗੇ। ਜਿਨ੍ਹਾਂ ਦੇ ਕੋਲ ਸਰਟੀਫਿਕੇਟ ਨਹੀਂ ਆ, ਉਹਨਾਂ ਨੇ ਤਿੰਨ ਸਾਲ ਦਾ ਨੋਟ ਫਾਊਂਡ ਅਪਲਾਈ ਕਰਨਾ ਆ ਲੇਟ ਐਂਟਰੀ ਦੇ ਲਈ, ਤਾਂ ਉਹ ਇੱਕ ਦੀ ਜਗ੍ਹਾ ਤਿੰਨ ਸਿਲੈਕਟ ਕਰਨਗੇ। ਤਿੰਨ ਸਿਲੈਕਟ ਕਰਕੇ ਤਿੰਨ ਸਾਲ ਭਰਨਗੇ। ਜੇ ਡੈਥ ਦੋ ਹਜ਼ਾਰ ਪੰਦਰਾਂ 'ਚ ਹੋਈ ਆ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸੋਲਾਂ, ਤਿੰਨ ਸਾਲ ਸਿਲੈਕਟ ਕਰਨਗੇ। ਸੋ ਅੱਗੇ ਇੱਥੇ ਰਿਲੇਸ਼ਨ ਸਿਲੈਕਟ ਕਰਾਂਗੇ ਕਿ ਜੋ ਬੰਦਾ ਅਪਲਾਈ ਕਰ ਰਿਹਾ ਮ੍ਰਿਤਕ ਦਾ ਕੀ ਲੱਗਦਾ ਆ। ਸੋ ਇੱਥੇ ਰਿਲੇਸ਼ਨ ਸਿਲੈਕਟ ਕਰਦੇ ਆ। ਇਹਦੇ ਵਿੱਚ ਆਪਣੇ ਮੁਤਾਬਿਕ ਜੋ ਵੀ ਬੰਦਾ ਅਪਲਾਈ ਕਰਦਾ ਆ, ਉਹਦਾ ਕੀ ਰਿਲੇਸ਼ਨ ਆ, ਉੱਥੋਂ ਆਪਣੇ ਹਿਸਾਬ ਨਾਲ ਸਿਲੈਕਟ ਕਰ ਸਕਦਾ ਆ। ਸੋ ਇਹ ਸਾਰੀ ਡਿਟੇਲ ਇੰਗਲਿਸ਼ ਵਿੱਚ ਆ ਜਾਏਗੀ। ਪੰਜਾਬੀ ਟਰਾਂਸਲੇਟ ਤੇ ਓਕੇ ਕਰਾਂਗੇ। ਉਸ ਦੇ ਬਾਅਦ ਸਾਰਾ ਰਿਕਾਰਡ ਜੋ ਆ ਉਹ ਪੰਜਾਬੀ ਵਿੱਚ ਆ ਜਾਏਗਾ। ਸੋ ਇਹਨੂੰ ਇੱਕ ਵਾਰ ਚੈੱਕ ਕਰ ਸਕਦੇ ਆ। ਸੋ ਇੱਥੇ ਆਪਾਂ ਮ੍ਰਿਤਕ ਦਾ ਨਾਮ ਭਰਾਂਗੇ, ਫਾਦਰ ਦਾ ਨਾਮ ਭਰਾਂਗੇ। ਇਹ ਡਿਟੇਲ ਬਿਲਕੁਲ ਠੀਕ ਭਰਨੀ ਹੈ। ਡਾਕੂਮੈਂਟਸ ਦੇ ਉੱਪਰ ਜੋ ਨਾਮ ਲਿਖੇ ਆ ਉਹ ਦੇਖ ਕੇ ਭਰਾਂਗੇ, ਕੁਝ ਵੀ ਗਲਤ ਨਹੀਂ ਭਰਨਾ। ਮਦਰ ਦਾ ਨਾਮ ਭਰਾਂਗੇ। ਕੋਈ ਵੀ ਅੱਖਰਾਂ ਵਿੱਚ ਭਰ ਸਕਦੇ ਆ, ਵੱਡੇ ਜਾਂ ਛੋਟੇ ਅੱਖਰਾਂ ਦੇ ਵਿੱਚ ਵੀ ਇਹਨੂੰ ਆਪਾਂ ਫਿਲ ਕਰ ਸਕਦੇ ਆ। ਸੋ ਗ੍ਰੈਂਡਫਾਦਰ ਦਾ ਨਾਮ ਭਰਾਂਗੇ ਅੱਗੇ। ਜੇਕਰ ਆਪਾਂ ਨੂੰ ਪਤਾ ਆ ਤਾਂ ਨਾਮ ਭਰ ਸਕਦੇ ਆ, ਜੇ ਨਹੀਂ ਪਤਾ ਤਾਂ ਆਪਾਂ ਨਿਲ ਜਾਂ ਐਨ ਏ ਵੀ ਲਿਖ ਸਕਦੇ ਆ। ਸੋ ਡਿਟੇਲ ਬਿਲਕੁਲ ਕਰੈਕਟ ਭਰਨੀ ਹੈ। ਜੇ ਆਪਾਂ ਨੂੰ ਪਤਾ ਆ ਤਾਂ ਠੀਕ ਆ, ਨਹੀਂ ਤਾਂ ਐਨ ਏ ਜਾਂ ਨਿਲ ਲਿਖ ਕੇ ਵੀ ਭਰ ਸਕਦੇ ਆ। Then ਆਪਾਂ ਜੈਂਡਰ ਸਿਲੈਕਟ ਕਰਾਂਗੇ।
ਤੇ ਉਸ ਦੇ ਅਗਲੇ ਕਾਲਮ ਦੇ ਵਿੱਚ ਜਾ ਕੇ ਆਪਾਂ ਉਹਦਾ ਮੈਰਿਡ ਸਟੇਟਸ ਸਿਲੈਕਟ ਕਰਾਂਗੇ। ਜੇ ਬੰਦਾ ਵਿਆਹਿਆ ਆ ਤਾਂ ਮੈਰਿਡ ਲਿਖਾਂਗੇ, ਅਨਮੈਰਿਡ ਆ ਤਾਂ ਅਨਮੈਰਿਡ ਲਿਖਾਂਗੇ। ਜਿਸ ਤਰ੍ਹਾਂ ਦਾ ਵੀ ਆਪਣਾ ਜੋ ਵੀ ਆਪਾਂ ਫਿਲ ਫਿਲ ਕਰਨਾ ਆ, ਉਹ ਕਰ ਸਕਦੇ ਹਾਂ। ਸੋ ਸਪਾਊਸ ਦਾ ਨਾਮ ਭਰਾਂਗੇ, ਐਡਰੈਸ ਭਰਾਂਗੇ। ਸੋ ਮੈਂ ਇੱਕ ਵਾਰ ਫਿਰ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਡਾਟਾ ਫਿਲ ਕਰਨਾ ਆ, ਬਿਲਕੁਲ ਕਰੈਕਟ ਕਰਨਾ ਆ, ਕੁਛ ਵੀ ਚੀਜ਼ ਗਲਤ ਨਹੀਂ ਭਰਨੀ, ਕਿਉਂਕਿ ਇਹ ਸਰਕਾਰੀ ਦਸਤਾਵੇਜ਼ ਬਣਨਾ ਆ। ਸੋ ਕੁਛ ਵੀ ਆਪਾਂ ਗਲਤ ਨਹੀਂ ਮੈਂਸ਼ਨ ਕਰਨਾ, ਕੋਈ ਵੀ ਚੀਜ਼ ਗਲਤ ਨਹੀਂ ਭਰਨੀ, ਸਾਰਾ ਕੁਛ ਸਹੀ ਤੇ ਕਰੈਕਟ ਭਰਨਾ ਆ। ਜਿਨ੍ਹਾਂ ਬੰਦਿਆਂ ਨੇ ਔਨਲਾਈਨ ਕਰਨਾ, ਉਹ ਸਰਟੀਫਿਕੇਟ ਦੇਖ ਕੇ ਕਰ ਸਕਦੇ ਆ। ਜਿਨ੍ਹਾਂ ਦਾ ਕਿਸੇ ਮੈਂਬਰ ਦਾ ਡੈਥ ਸਰਟੀਫਿਕੇਟ ਨਹੀਂ ਬਣਿਆ, ਸੋ ਜੋ ਅਪਲਾਈ ਕਰਨਾ ਚਾਹੁੰਦਾ ਆ ਤਾਂ ਉਹ ਬਿਲਕੁਲ ਇੱਥੇ ਠੀਕ ਡਿਟੇਲ ਭਰਨੀ ਆ, ਜੋ ਕਰੈਕਟ ਆ, ਬਿਲਕੁਲ ਠੀਕ ਆ। ਸੋ ਉੱਪਰ ਐਡਰੈਸ ਭਰ ਦਿੱਤਾ ਆਪਾਂ ਸਪਾਊਸ ਦਾ, ਨੀਚੇ ਡੈਥ ਕਿੱਥੇ ਹੋਈ ਸੀ, ਮਤਲਬ ਕਿ ਡੈਥ ਹੋਣ ਦੇ ਟਾਈਮ ਐਡਰੈਸ ਕੀ ਸੀ, ਡੈਥ ਦੇ ਟਾਈਮ ਐਡਰੈਸ ਵਾਲਾ ਜੋ ਐਡਰੈਸ ਆ ਉਹ ਭਰਾਂਗੇ। ਸੋ ਇੱਥੇ ਡੈਥ ਦੀ ਤਰੀਕ ਭਰਦੇ ਹਾਂ ਆਪਾਂ, ਬਿਲਕੁਲ ਕਰੈਕਟ ਭਰਾਂਗੇ, ਕੁਛ ਵੀ ਇੱਕ ਅੱਖਰ ਵੀ ਗਲਤ ਨਹੀਂ ਭਰਨਾ, ਕਿਉਂਕਿ ਆਪਾਂ ਗਲਤ ਭਰਾਂਗੇ ਉਹਦਾ ਕੋਈ ਸੋਲਿਊਸ਼ਨ ਨਹੀਂ। ਜੇ ਆਪਾਂ ਸਹੀ ਡਾਟਾ ਭਰਾਂਗੇ, ਆਪਣੇ ਕੋਲ ਇੱਕ ਅੱਧਾ ਪ੍ਰੂਫ ਘੱਟ ਵੀ ਹੋਏਗਾ, ਸੋ ਆਪਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਮੈਂਸ਼ਨ ਕਰ ਸਕਦੇ ਹਾਂ, ਡਿਪਾਰਟਮੈਂਟ ਨੂੰ ਦੱਸ ਸਕਦੇ ਹਾਂ, ਪਰ ਗਲਤ ਕੁਛ ਨਹੀਂ ਭਰਨਾ ਇਹਦੇ ਵਿੱਚ। ਸੋ ਸਾਰੀ ਡਿਟੇਲ ਨੂੰ ਇੱਕ ਵਾਰੀ ਵੈਰੀਫਾਈ ਕਰਨਾ ਕਿ ਬਿਲਕੁਲ ਜੋ ਜੋ ਭਰਿਆ ਉਹ ਬਿਲਕੁਲ ਠੀਕ ਹੈ ਇੰਗਲਿਸ਼ ਦੇ ਵਿੱਚ, ਕਿਉਂਕਿ ਆਪਣੇ ਜੋ ਨਾਮ ਆ ਪੰਜਾਬੀ ਲੈਂਗੁਏਜ ਦੇ ਵਿੱਚ ਤੇ ਠੀਕ ਆ, ਜੋ ਇੰਗਲਿਸ਼ ਲੈਂਗੁਏਜ ਵਿੱਚ ਆ, as a example Manjeet J I T ਨਾਲ ਵੀ ਲਿਖਿਆ ਜਾਂਦਾ, ਜੇ ਡਬਲ ਈ ਨਾਲ ਵੀ ਲਿਖਿਆ ਜਾਂਦਾ। ਸੋ ਉਹ ਚੀਜ਼ਾਂ ਨੂੰ ਆਪਾਂ ਬਿਲਕੁਲ ਧਿਆਨ ਨਾਲ ਦੇਖਣਾ ਕਿ ਆਪਣੇ ਡਾਕੂਮੈਂਟਸ 'ਤੇ ਆਪਾਂ ਨੂੰ ਕੀ ਨਾਮ ਆ ਤੇ ਕੀ ਚਾਹੀਦਾ ਆ। ਉਹ ਕਰਨ ਤੋਂ ਬਾਅਦ ਆਪਾਂ ਚੈੱਕ ਕਰਨ ਤੋਂ ਬਾਅਦ ਪੰਜਾਬੀ ਟਰਾਂਸਲੇਟ ਤੇ ਓਕੇ ਕਰਨ ਦੇ ਬਾਅਦ ਜੋ ਆਪਾਂ ਇੰਗਲਿਸ਼ 'ਚ ਡਾਟਾ ਭਰਿਆ ਉਹ ਸਾਰਾ ਆਲਰੇਡੀ ਪੰਜਾਬੀ ਵਿੱਚ ਹੋ ਜਾਏਗਾ। ਸੋ ਇਹ ਨੜਿਨਵੇਂ ਪਰਸੈਂਟ ਡਿਟੇਲ ਆ ਜੋ ਬਿਲਕੁਲ ਠੀਕ ਹੁੰਦੀ ਆ। ਕਿਤੇ ਕੋਈ ਇੱਕ ਅੱਖਰ ਜੇ ਤੁਹਾਡੇ ਮੁਤਾਬਿਕ ਜਾਂ ਤੁਹਾਨੂੰ ਉਹ ਨਹੀਂ ਚਾਹੀਦਾ ਹੋਇਆ ਪੰਜਾਬੀ ਵਿੱਚ, ਸੋ ਉਹਨੂੰ ਤੁਸੀਂ ਗੂਗਲ ਟਰਾਂਸਲੇਟ ਥਰੂ ਜਾਂ ਆਪਣੇ ਪੰਜਾਬੀ ਟਰਾਂਸਲੇਸ਼ਨ ਔਨ ਕਰਕੇ ਉਹਨੂੰ ਤੁਸੀਂ ਕਰੈਕਟ ਕਰ ਸਕਦੇ ਆ। ਸੋ ਇੱਕ ਵਾਰੀ ਸਾਰਾ ਇਹਨੂੰ ਆਪਾਂ ਚੈੱਕ ਕਰਾਂਗੇ।
ਸੋ ਫਿਰ ਮੈਂ ਦੱਸਦਾ ਹਾਂ ਕਿ ਡੈਥ ਦੀ ਤਰੀਕ ਆ ਜੋ, ਉਹ ਬਿਲਕੁਲ ਦੇਖ ਕੇ ਵੈਰੀਫਾਈ ਕਰਨੀ ਆ ਕਿ ਜੋ ਤਰੀਕ ਨੂੰ ਡੈਥ ਹੋਈ ਆ ਉਹੀ ਫਿਲ ਕਰਨੀ ਆ ਆਪਾਂ, ਕੁਛ ਵੀ ਗਲਤ ਨਹੀਂ। ਸੋ ਇਹ ਇੱਕ ਕੋਲਮ ਆ ਕਿ ਕੋਈ ਆਪਾਂ ਟਿੱਪਣੀ ਤਾਂ ਨਹੀਂ ਕਰਨੀ, ਕੋਈ ਰਿਮਾਰਕਸ ਦੇਣਾ ਆ, ਜੇ ਹੈ ਤਾਂ ਆਪਾਂ ਯੈਸ 'ਚ ਲਿਖ ਦਾਂਗੇ, ਕਿਉਂਕਿ ਇਹ ਜਿਨ੍ਹਾਂ ਦੇ ਡੈਥ ਸਰਟੀਫਿਕੇਟ ਬਣੇ ਆ ਉਹਨਾਂ ਦੇ ਵਿੱਚ ਕਈ ਵਾਰ ਲਿਖਿਆ ਹੁੰਦਾ, ਉਹ ਆਪਾਂ ਇੱਥੇ ਭਰ ਸਕਦੇ ਹਾਂ। ਸੋ ਜਿਨ੍ਹਾਂ ਨੇ ਲੇਟ ਐਂਟਰੀ ਕਰਾਣੀ ਆ ਉਹ ਨੋ 'ਤੇ ਕਲਿੱਕ ਕਰਨਗੇ। ਉਸ ਦੇ ਬਾਅਦ ਅੱਗੇ ਜਾ ਕੇ ਪਲੇਸ ਆਫ ਡੈਥ, ਕਿ ਡੈਥ ਕਿਹੜੀ ਜਗ੍ਹਾ ਹੋਈ ਆ, ਉਸ ਚੀਜ਼ ਨੂੰ ਆਪਾਂ ਫਿਲ ਕਰਾਂਗੇ। ਜਿੱਦਾਂ ਕਿ ਆਪਾਂ ਐਜ਼ ਐਗਜ਼ਾਮਪਲ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਲ ਡੈਥ ਸਰਟੀਫਿਕੇਟ ਹੈ, ਜੇ ਡੈਥ ਸਿਵਲ ਹਸਪੀਟਲ ਹੋਈ ਸੀ, ਸੋ ਉੱਥੇ ਸਿਵਲ ਹਸਪੀਟਲ ਲਿਖਣਗੇ। ਸੋ ਅੱਗੇ ਜਾ ਕੇ ਡਿਸਟ੍ਰਿਕਟ ਸਿਲੈਕਟ ਕਰਨਗੇ, ਜਿੱਦਾਂ ਕਿ ਉਹ ਸਿਵਲ ਹਸਪੀਟਲ ਕਿੱਥੇ ਆ, ਕਿਸ ਸ਼ਹਿਰ ਦੇ ਵਿੱਚ ਆ, ਉਹ ਸ਼ਹਿਰ ਭਰਾਂਗੇ। ਸੇਮ ਉਹੀ ਪੰਜਾਬੀ ਟਰਾਂਸਲੇਸ਼ਨ 'ਤੇ ਓਕੇ ਕਰਾਂਗੇ। ਸੋ ਜਿਹੜਾ ਆਪਾਂ ਇੰਗਲਿਸ਼ ਭਰਿਆ ਉਹ ਆਟੋਮੈਟਿਕ ਪੰਜਾਬੀ ਹੋ ਜਾਏਗਾ। ਇਹ ਥੋੜ੍ਹਾ ਈਜ਼ੀ ਆ। ਸੋ ਦੂਜੀ ਆਪਸ਼ਨ ਆ private hospital. So private hospital ਦਾ ਇੱਥੇ ਆਪਾਂ ਮੈਂਸ਼ਨ ਕਰ ਦਾਂਗੇ, ਸੇਮ ਉਹੀ। ਸੋ ਥਰਡ ਆਪਸ਼ਨ ਆ ਹੋਮ। ਜੇ ਘਰ ਦੇ ਵਿੱਚ ਹੈਪਨਿੰਗ ਹੋਈ ਆ ਤੇ ਘਰ ਦਾ ਆਪਾਂ ਐਡਰੈਸ ਪਾਵਾਂਗੇ ਜਿਸ ਜਗ੍ਹਾ 'ਤੇ ਹੋਈ ਆ। ਸੋ ਜਿਨ੍ਹਾਂ ਨੇ ਲੇਟ ਐਂਟਰੀ ਕਰਨੀ ਆ ਉਹਨਾਂ ਨੇ ਇੱਕ ਗੱਲ ਦਾ ਬਹੁਤ ਧਿਆਨ ਰੱਖਣਾ ਆ। ਲੇਟ ਐਂਟਰੀ ਦਾ ਮਤਲਬ ਕਿ ਜਿਨ੍ਹਾਂ ਦੇ ਡੈਥ ਸਰਟੀਫਿਕੇਟ ਨਹੀਂ ਬਣੇ, ਜੇ ਉਹਨਾਂ ਦੇ ਕੋਈ ਫੈਮਿਲੀ ਮੈਂਬਰ ਅਪਲਾਈ ਕਰਦੇ ਆ ਤਾਂ ਉਹਨਾਂ ਨੂੰ ਤਿੰਨ ਸਾਲ ਦਾ ਪਹਿਲਾਂ ਨੋਟ ਫਾਊਂਡ ਅਪਲਾਈ ਕਰਨਾ ਪੈਣਾ, ਉਹ ਵੀ ਇਸ ਸਰਵਿਸ ਦੇ ਤਹਿਤ ਹੀ ਤੁਹਾਨੂੰ ਪ੍ਰਾਪਤ ਹੋਣਾ ਆ। ਨੋਟ ਫਾਊਂਡ ਦਾ ਮਤਲਬ ਹੁੰਦਾ ਕਿ ਰਿਕਾਰਡ ਦਰਜ ਨਹੀਂ ਆ। ਸੋ ਉਹਨਾਂ ਨੇ ਉੱਪਰ ਜਿੱਥੇ ਆਪਾਂ ਪਹਿਲਾਂ ਰਿਕਾਰਡ ਬਾਰੇ ਦੱਸਿਆ ਸੀ, ਉੱਥੇ ਤਿੰਨ ਸਾਲ ਦਾ ਰਿਕਾਰਡ ਅਪਲਾਈ ਕਰਨਾ, ਇੱਕ ਸਾਲ ਦਾ ਨਹੀਂ ਕਰਨਾ, ਕਿਉਂਕਿ ਇੱਕ ਸਾਲ ਦੇ ਰਿਕਾਰਡ ਦੇ ਨਾਲ ਲੇਟ ਐਂਟਰੀ ਨਹੀਂ ਅਪਲਾਈ ਹੋਣੀ। ਸੋ ਤੁਸੀਂ ਇਸ ਚੀਜ਼ ਨੂੰ ਬਿਲਕੁਲ ਧਿਆਨ ਨਾਲ ਕਰਨਾ ਆ। ਜੇਕਰ ਫਿਰ ਵੀ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਸੀਂ ਕਮੈਂਟ ਕਰਨਾ, ਜੋ ਵੀ ਕੁਐਰੀ ਹੋਊਗੀ ਆਪਾਂ ਨਾਲ ਦੀ ਨਾਲ, ਜਿੱਦਾਂ ਕਿ ਤੁਸੀਂ ਦੇਖਿਆ ਹੀ ਆ ਕਿ ਆਪਾਂ ਪਹਿਲਾਂ ਵੀ ਇਕੱਲੀ ਇਕੱਲੀ ਕੁਐਰੀ ਨੂੰ ਨਾਲ ਦੀ ਨਾਲ ਦੱਸਦੇ ਹਾਂ, ਇਸ ਨੂੰ ਵੀ ਆਪਾਂ ਜ਼ਰੂਰ ਦੱਸਾਂਗੇ। ਸੋ ਇੱਥੇ ਡਿਸਟ੍ਰਿਕਟ ਸਿਲੈਕਟ ਕਰਾਂਗੇ, ਜਿਸ ਵੀ ਜ਼ਿਲ੍ਹੇ 'ਚ ਆ, ਘਰ ਬੈਠ ਕੇ ਆਪਾਂ ਅਪਲਾਈ ਕਰ ਸਕਦੇ ਹਾਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ। ਸੋ ਏਰੀਆ ਸਿਲੈਕਟ ਕਰਾਂਗੇ, ਪਿੰਡ ਆ ਜਾਂ ਸ਼ਹਿਰ ਆ। ਜੇ ਪਿੰਡ ਆ ਤਾਂ ਪਿੰਡ ਰੂਰਲ ਸਿਲੈਕਟ ਕਰਾਂਗੇ, ਸ਼ਹਿਰ ਆ ਤਾਂ ਅਰਬਨ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਤਹਿਸੀਲ ਸਿਲੈਕਟ ਕਰਾਂਗੇ ਕਿ ਜੋ ਆਪਾਂ ਐਡਰੈਸ ਭਰਿਆ ਆ ਉਹਨੂੰ ਤਹਿਸੀਲ ਕੀ ਆ।
ਸੋ ਆਪਾਂ ਤਹਿਸੀਲ ਸਿਲੈਕਟ ਕਰਦੇ ਹਾਂ। ਇਹਨੂੰ ਆਪਾਂ ਕਿਹਾ ਜਾਂਦਾ ਕਿ ਫਾਈਲ ਦਾ ਰੂਟ, ਕਿ ਫਾਈਲ ਆਪਾਂ ਕਿਸ ਡਿਸਟ੍ਰਿਕਟ ਵਿੱਚ ਭੇਜਣੀ ਆ, ਇਹ ਬਿਲਕੁਲ ਠੀਕ ਭਰਨਾ। ਫੋਰ ਐਗਜ਼ਾਮਪਲ, ਡੈਥ ਕਿਤੇ ਹੋਰ ਹੋਈ ਆ, ਫਾਈਲ ਤੁਸੀਂ ਕਿਤੇ ਹੋਰ ਭੇਜ ਦਿੱਤੀ ਆ, ਤਾਂ ਫਾਈਲ ਤੁਹਾਡੀ ਆਬਜੈਕਸ਼ਨ ਲੱਗ ਕੇ ਬੈਕ ਆ ਜਾਣੀ ਫਿਰ। ਹੁਣ ਇਹ ਐਮ ਸੀ ਜਲੰਧਰ, ਮਤਲਬ ਕਿ ਜੋ ਮਾਡਲ ਟਾਊਨ ਏਰੀਆ ਆ, ਉਹ ਕੈਂਟ ਦੇ ਵਿੱਚ ਪੈਂਦਾ ਆ ਜਾਂ ਜਲੰਧਰ ਐਮ ਸੀ ਦੇ ਵਿੱਚ ਪੈਂਦਾ। ਸੋ ਇਹ ਕਾਰਪੋਰੇਸ਼ਨ ਦਾ ਏਰੀਆ ਆ, ਇਹਨੂੰ ਆਪਾਂ ਐਮ ਸੀ ਜਲੰਧਰ ਸਿਲੈਕਟ ਕਰਦੇ ਆ। ਮੋਸਟਲੀ ਇਹ ਸਾਰਾ ਪਤਾ ਹੀ ਹੁੰਦਾ ਸਾਰਿਆਂ ਨੂੰ ਕਿ ਇਹ ਏਰੀਆ ਕਿੱਥੇ ਆ। ਸੋ ਇੱਥੇ ਵੀ ਆਪਾਂ ਐਮ ਸੀ ਜਲੰਧਰ ਸਿਲੈਕਟ ਕਰਾਂਗੇ। ਉਸ ਦੇ ਬਾਅਦ ਫਾਈਲ ਸਬਮਿਟ ਕਰਦੇ ਹਾਂ। ਸੋ ਸਬਮਿਟ ਕਰਨ ਦੇ ਬਾਅਦ ਇੱਥੇ ਆਪਾਂ ਡਾਕੂਮੈਂਟ ਅਪਲੋਡ ਕਰਾਂਗੇ। ਸੋ ਐਪਲੀਕੇਸ਼ਨ ਨੰਬਰ ਜਨਰੇਟ ਹੋ ਜਾਏਗਾ, ਇਹਨੂੰ ਆਪਾਂ ਨੋਟ ਵੀ ਕਰ ਸਕਦੇ ਹਾਂ। ਐਪਲੀਕੇਸ਼ਨ ਫਾਰਮ ਦੇ ਵਿੱਚ ਜਿੱਦਾਂ ਕਿ ਆਪਾਂ ਪਹਿਲਾਂ ਫਾਰਮ ਦੱਸਿਆ ਆ, ਉਹ ਫਾਰਮ ਨੂੰ ਆਪਾਂ ਸਕੈਨ ਕਰਕੇ ਅਪਲੋਡ ਕਰ ਸਕਦੇ ਹਾਂ। ਆਈਡੀ ਪ੍ਰੂਫ ਵਾਲੇ ਕਾਲਮ ਦੇ ਵਿੱਚ ਆਪਾਂ ਆਧਾਰ ਕਾਰਡ ਲਗਾ ਸਕਦੇ ਹਾਂ। ਜੇ ਆਪਣੇ ਕੋਲ ਆਧਾਰ ਕਾਰਡ ਅਵੇਲੇਬਲ ਨਹੀਂ ਆ, ਤਾਂ ਆਪਾਂ ਵੋਟਰ ਕਾਰਡ ਜਾਂ ਪਾਸਪੋਰਟ ਵੀ ਅਪਲੋਡ ਕਰ ਸਕਦੇ ਹਾਂ। ਸੋ ਜੋ ਵੀ ਆਪਣੇ ਕੋਲ ਆਈਡੀ ਪ੍ਰੂਫ ਹੈ, identity proof and address proof ਹੈ, ਉਸ ਨੂੰ ਆਪਾਂ ਇੱਥੇ ਲਗਾਵਾਂਗੇ। ਆਪਸ਼ਨਲ ਦੇ ਵਿੱਚ ਤੁਸੀਂ ਜੇ ਤੁਹਾਡੇ ਕੋਲ ਕੋਈ ਪੁਰਾਣਾ ਸਰਟੀਫਿਕੇਟ ਰਿਕਾਰਡ ਪਿਆ ਆ, ਜੇ ਫੋਟੋ ਕਾਪੀ ਆ, ਤਾਂ ਉਹਨੂੰ ਆਪਾਂ ਅਪਲੋਡ ਕਰਾਂਗੇ। ਸੋ ਡਿਪਾਰਟਮੈਂਟ ਨੂੰ ਥੋੜਾ ਉਸ ਅਟੈਚਮੈਂਟ ਨੂੰ ਦੇਖ ਕੇ ਈਜ਼ੀ ਰਹਿੰਦਾ ਰਿਕਾਰਡ ਲੱਭਣ ਦੇ ਲਈ। ਸੋ ਜੇ ਕੋਈ ਆਪਣੇ ਕੋਲ ਹੈ ਦਸਤਾਵੇਜ਼ ਤਾਂ ਆਪਾਂ ਲਗਾ ਸਕਦੇ ਹਾਂ, ਜਿਨ੍ਹਾਂ ਦੇ ਕੋਲ ਨਹੀਂ ਰਿਕਾਰਡ ਹੈ ਸੋ ਉਹਨਾਂ ਨੂੰ ਲਗਾਉਣ ਦੀ ਲੋੜ ਨਹੀਂ। ਇਸ ਕਾਲਮ ਤੇ ਟਿਕ ਕਰਕੇ ਅਪਲੋਡ ਡਾਕੂਮੈਂਟ ਤੇ ਓਕੇ ਕਰਾਂਗੇ। ਟੋਟਲ ਅੱਸੀ ਰੁਪਏ ਫੀਸ ਆ। ਸੋ ਪੇਮੈਂਟ ਸਾਰੀ ਆਨਲਾਈਨ ਹੋਵੇਗੀ, ਪੇ ਆਨਲਾਈਨ ਤੇ ਕਲਿੱਕ ਕਰਾਂਗੇ। ਸੋ ਅੱਗੇ ਜਾ ਕੇ ਵੱਖ-ਵੱਖ ਤਰ੍ਹਾਂ ਦੀਆਂ ਐਪ ਆ ਜੋ ਉਹਦੇ ਥਰੂ ਆਪਾਂ ਪੇਮੈਂਟ ਕਰ ਸਕਦੇ ਹਾਂ। ਬੈਂਕ ਥਰੂ ਵੀ ਕਰ ਸਕਦੇ ਹਾਂ, ਕੋਈ ਵੀ ਇਹਦੇ ਵਿੱਚ ਬੈਂਕ ਸਿਲੈਕਟ ਕਰਕੇ ਨੈਟ ਬੈਂਕਿੰਗ ਦੇ ਥਰੂ, ਜਿਸ ਕਿਸੇ ਵੀ ਨੈਟ ਬੈਂਕਿੰਗ ਤੋਂ ਕਰਨੀ ਹੈ, ਯੂ ਪੀ ਆਈ ਥਰੂ ਕਰ ਸਕਦੇ ਹਾਂ। ਸਕੈਨਰ ਤੇ ਓਕੇ ਕਰਕੇ ਸਕੈਨਰ ਥਰੂ ਵੀ ਪੇਮੈਂਟ ਕਰ ਸਕਦੇ ਹਾਂ।
ਹੋਪ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ। ਸੋ ਵੀਡੀਓ ਦੇਖ ਕੇ ਪਤਾ ਲੱਗ ਗਿਆ ਹੋਣਾ ਕਿ ਡੈਥ ਸਰਟੀਫਿਕੇਟ ਦੀ ਸਰਵਿਸ ਆਪਾਂ ਕਿੱਦਾਂ ਅਪਲਾਈ ਕਰ ਸਕਦੇ ਹਾਂ। ਸੋ ਵੀਡੀਓ ਨੂੰ ਕਰਿਓ ਸ਼ੇਅਰ ਤਾਂ ਜੋ ਲੋੜਵੰਦ ਵਿਅਕਤੀਆਂ ਤੱਕ ਵੀਡੀਓ ਪਹੁੰਚ ਸਕੇ। ਮਿਲਾਂਗੇ ਬਹੁਤ ਜਲਦ ਇੱਕ ਨਵੀਂ ਹੋਰ ਇਨਫੋਰਮੇਸ਼ਨ ਵੀਡੀਓ ਲੈ ਕੇ। ਜੇ ਸਾਡੀਆਂ ਵੀਡੀਓ ਵਧੀਆ ਲੱਗੀਆਂ ਤਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ, ਜੈ ਹਿੰਦ, ਮਿਲਦੇ ਹਾਂ ਬਹੁਤ ਜਲਦ।